ਇੱਕ ਪੀਜ਼ਾ ਕਿਹਾ ਸੀ, ਹੋ ਗਿਆ ਰੈਡੀ?
ਹਾਂ ਹਾਂਜੀ ਹਾਂਜੀ, ਆ ਲਓ ਜੀ।
ਕਿੰਨੇ ਪੈਸੇ ਵੀਰੇ?
ਇਹ ਤਿੰਨ ਸੌ ਪੰਜਾਹ ਰੁਪਏ ਹੋ ਗਏ ਭਾਜੀ।
ਤਿੰਨ ਸੌ ਪੰਜਾਹ ਰੁਪਏ। ਆ ਲਓ ਵੀਰੇ।
ਉਹ ਭਾਜੀ, ਪੰਜ ਸੌ ਦਾ ਖੁੱਲੇ ਨਹੀਂ ਹੈਗੇ।
ਖੁੱਲੇ ਤਾਂ ਯਾਰ ਮੇਰੇ ਕੋਲ ਨਹੀਂ ਹੈ ਨਹੀਂ।
ਚਲੋ ਕੋਈ ਨਹੀਂ, ਗਾਹਾਂ ਵਾਲੀ ਵਾਰ ਕਰ ਲਾਂਗੇ ਫਿਰ ਆਪਾਂ।
ਚਲੋ, ਧੰਨਵਾਦ ਜੀ।
ਠੀਕ ਹੈ ਜੀ।
ਆ ਭਾਜੀ, ਆਪਣਾ ਬਰਗਰ ਤੇ ਸੈਂਡਵਿਚ ਸੀਗਾ ਜੀ।
ਹਾਂਜੀ ਹਾਂਜੀ, ਕੱਲ ਆ ਲਓ, ਤਿਆਰ ਆ ਭਾਜੀ, ਆਲੂ ਬਰਗਰ ਤੇ ਸੈਂਡਵਿਚ।
ਤਿਆਰ ਆ ਜੀ? ਕਿੰਨੇ ਪੈਸੇ ਹੋ ਗਏ ਬਾਈ?
ਇਹ ਤੁਹਾਡੇ ਹੋਏ ਜੀ ਭਾਈ ਤਿੰਨ ਸੌ ਨੱਬੇ ਰੁਪਏ।
ਤਿੰਨ ਸੌ ਨੱਬੇ।
ਹਾਂਜੀ ਹਾਂਜੀ ਹਾਂਜੀ।
ਆ ਪੰਜ ਸੌ ਦਾ ਲਓ ਜੀ।
ਉਹ ਯਾਰ ਭਾਜੀ, ਖੁੱਲੇ ਦੇ ਦਿੰਦੇ ਯਾਰ।
ਓ ਯਾਰ ਬਾਈ, ਖੁੱਲੇ ਤਾਂ ਮੇਰੇ ਕੋਲ ਵੀ ਹੈ ਨਹੀਂ।
ਫੇਰ ਕਰ ਲਾਂ, ਕੋਈ ਗੱਲ ਨਹੀਂ, ਚੱਲ ਜਾਓ ਤੁਸੀਂ।
ਬੜੇ ਚੰਗੇ ਬੰਦੇ ਬਾਈ ਤੁਸੀਂ। ਅਹ ਸਤਿ ਸ੍ਰੀ ਅਕਾਲ ਬਾਈ।
ਕੋਈ ਗੱਲ ਨਹੀਂ ਭਾਜੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਲੇਕਿਨ ਇੱਕ ਸੈਕਿੰਡ।
ਉਹ ਭਾਜੀ, ਇੱਕ ਪੀਜ਼ਾ ਮੈਨੂੰ ਵੀ ਪੈਕ ਕਰ ਦਿਓ।
ਆ ਕਿਹੜਾ ਕਰਾਂ ਵੀਰੇ?
ਲਾਰਜ ਕਰ ਦਿਓ।
ਲਾਰਜ ਕਰ ਦਿੰਦੇ ਵੀਰੇ। ਇਹ ਆ ਲਓ ਭਾਜੀ।
ਗਰਮ ਆ ਨਾ ਪੂਰਾ?
ਹਾਂ, ਗਰਮਾ ਵੀਰੇ।
ਆ ਆ ਭਾਜੀ, ਮੇਰੇ ਕੋਲ ਪੰਜ ਸੌ ਹੀ ਆ।
ਕੋਈ ਚੱਕਰ ਨਹੀਂ ਵੀਰੇ, ਟੁੱਟੇ ਦੇ ਦਿੰਦੇ ਤੈਨੂੰ।
ਅ, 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 ਭਾਜੀ, ਪਰ ਤੁਸੀਂ ਉਹਨਾਂ ਨੂੰ ਤਾਂ ਕਹਿੰਦੇ ਸੀ ਟੁੱਟੇ ਹੈ ਨਹੀਂ।
ਅੱਛਾ, ਇਹਨਾਂ ਨੂੰ
ਉਹ ਭਾਜੀ, ਖਾਲੀ ਡੱਬੇ ਦੇ ਦਿੰਦੇ ਯਾਰ, ਸ਼ੱਕ ਪੈਣ ਦਾ ਗਾਹਕ।
ਉਹ ਲੈ ਫੜਾਓ ਯਾਰ।
ਆ ਫੜੋ ਬਾਈ।
ਇਹ ਤਾਂ ਆਪਣੇ ਬੰਦੇ ਹੀ ਹੈ ਨਾ, ਤੁਹਾਨੂੰ ਪਤਾ ਯਾਰ ਭਾਜੀ ਮਾਰਕੀਟ 'ਚ ਕਿੰਨਾ ਬੁਰਾ ਹਾਲ ਹੈ ਯਾਰ, ਕੰਮ ਕਿਤੇ ਹੈ ਨਹੀਂ।